ਜੀਤ ਦੇ ਨਾਲ ਕਰਨ ਪਹਿਲਵਾਨ ਜੀ ਉੱਚਾ ਪਿੰਡ। ਆਹ ਕੁਸ਼ਤੀ ਸਿਰਾ ਹੋਣ ਲੱਗੀ ਹੈ। ਆਹ ਕੁਸ਼ਤੀ ਨਵੀਂ ਬਾਜ, ਇੱਕ ਵਾਰ ਹੱਥ ਖੜਾ ਕਰੇ ਮੇਰਾ ਵੀਰ, ਤਾੜੀਆਂ ਮਾਰ ਕੇ। ਰੌਣੀ ਖੜੇ ਤੋਂ ਚੱਲ ਕੇ ਆਉਂਦੇ, ਦੂਸਰੇ ਪਾਸੇ ਗੁਰਜੰਟ ਪਹਿਲਵਾਨ ਜੀ ਮਾਵਾ, ਬਾਰਡਰ ਦਾ ਏਰੀਆ। ਦੋਨੇ ਮੱਲ ਸਿਰਾ, ਇੱਕ ਵਾਰ ਤਾੜੀਆਂ ਮਾਰ ਦੋ ਜੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਆਓ ਸਾਹਮਣੇ ਦੇਖਾਂਗੇ ਸਿਰੇ ਦੀ ਕੁਸ਼ਤੀ। ਬਾਕੀ ਸਾਰੇ ਵੀਰ ਬਹਿ ਜੀ ਹੁਣ,
ਬਹਿ ਜਾ ਬਾਈ, ਥੱਲੇ ਸਾਰੇ ਬਾਹਰ ਹੋ ਜਾ ਬਾਈ। ਵਿੱਚ ਕੋਈ ਸਿਰਫ ਇੱਕ ਰੈਫਰੀ ਬਸ।
ਸਾਰੇ ਵੀਰ ਬਹਿ ਜੀ, ਆਪਾਂ ਬੇਨਤੀ ਹੈ ਭਰਾਵਾਂ ਨੂੰ, ਸਾਰੇ ਭਰਾ ਬਹਿ ਜਾਈਏ, ਬਹਿ ਕੇ ਆਨੰਦ ਮਾਣੀਏ ਕੁਸ਼ਤੀ ਦਾ। ਲਓ ਸਿਰੇ ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਦੋਨੇ ਮੱਲ ਵੱਡੇ, ਇੱਕ ਪਾਸੇ ਬਾਜ ਪਹਿਲਵਾਨ ਜੀ ਰੌਣੀ, ਗੁਰਜੰਟ ਪਹਿਲਵਾਨ ਜੀ ਮਾਵਾ, ਜਿਨ੍ਹਾਂ ਦੇ ਦਰਮਿਆਨ ਵੱਡੀ ਕੁਸ਼ਤੀ ਜਿਹੜੀ ਚੱਲ ਪਈ ਹੈ। ਤੇ ਇਹ ਕੁਸ਼ਤੀ ਮਾਤਾ ਸਰਜੀਤ ਕੌਰ, ਬਾਪੂ ਹਰਮਨ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਹੈ, ਨਾਲ ਸ਼ੀਰਾ ਭਾਜੀ, ਜੋਗਾ ਭਾਜੀ ਤੇ ਨਾਲ ਬੱਬੂ ਭਾਜੀ, ਮੱਖਣ ਸਿੰਘ ਜੀ ਸੋਟਾ, ਇਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਮਾਣ ਤੇ ਸਤਿਕਾਰ ਜਿਹੜੇ ਦਿੱਤੇ ਗਏ ਆ। ਅਸੀਂ ਜੀ ਨੂੰ ਆਖਾਂਗੇ, ਕਿਉਂਕਿ ਇਸ ਪਰਿਵਾਰ ਦਾ ਮੇਰੇ ਉੱਪਰ ਵੀ ਬਹੁਤ ਵੱਡਾ ਕਾਰਜ ਹੈ। ਪਹਿਲਾ ਮੋਟਰਸਾਈਕਲ ਜਿਹੜਾ ਇਸ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਤੇ ਫਿਰ ਲਾਈਨਾਂ ਲੱਗੀਆਂ ਉਧਰ। ਪੱਪੀ ਸਾਡਾ ਭਰਾ ਪੁੱਜਿਆ, ਸੋਨੂੰ ਮੇਰਾ ਵੀਰ ਪੁੱਜਿਆ ਹੋਇਆ, ਦਿਲੋਂ ਧੰਨਵਾਦ। ਆ ਚੋਟੀ ਦੇ ਦੰਗਲ ਦੀ ਗੱਲ, ਵੱਡੀ ਜ਼ਿੰਮੇਵਾਰੀ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜੋੜ ਦੇ ਮੁਲਕ ਲਾਇਆ ਗਿਆ, ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਵਾਏ ਗਿਆ। ਕੁੱਲ ਮੁਲਕ ਨੇ ਚੀਨ ਦੀ ਲਦਾਖ ਤੋਂ ਵੀ ਸਿੱਕਾ ਆਪਣੇ ਨਾਮ ਦਾ ਜਲਾਇਆ ਗਿਆ। ਸ਼ਾਹ ਮੁਹੰਮਦ ਦਾ ਜਾਤ ਜਾਤ ਵਰਸਾ ਅੱਛਾ ਰੱਜ ਕੇ ਨਾਮ ਕਮਾਇਆ ਗਿਆ। ਦੋ ਨੰਬਰ ਝੰਡੀ ਦੀ ਕੁਸ਼ਤੀ ਚੱਲ ਰਹੀ ਹੈ, ਵੱਡੇ ਵੱਡੇ ਮੱਲ। ਇੱਕ ਨੰਬਰ ਝੰਡੀ ਵਾਲੇ ਮੱਲ ਜਲਦੀ ਨਾਲ ਤਿਆਰੀ ਕਰਨ, ਮਿਹਰਬਾਨੀ ਕਰਕੇ। ਐਨ ਸਿਰੇ ਦਾ ਮੱਲ ਆਹ ਵੱਡੀ ਜ਼ਿੰਮੇਵਾਰੀ, ਇੱਕ ਪਾਸੇ ਗੁਰਜੰਟ ਦੇ ਬਾਅਦ ਦੋਨਾਂ ਮੱਲਾਂ ਲਈ ਤਾੜੀ ਮਾਰਦੀ ਹੈ ਜ਼ੋਰਦਾਰ ਕਿ ਪਹੁੰਚ ਨਾ ਪਰਖੀ ਯਾਰ ਦੀ, ਤੇ ਦਿਲ ਕਰੇ ਤੇ ਸ਼ਹਿਰ ਹਿਲਾ ਦਾਂਗੇ। ਜਿਹੜੀ ਭਾਸ਼ਾ ਤੈਨੂੰ ਚੰਗੀ ਲੱਗੀ ਉਹਦੇ ਵਿੱਚ ਹੀ ਸਮਝਾ ਦਿਆਂਗੇ, ਉਹਦੇ ਵਿੱਚ ਹੀ ਸਮਝਾ ਦਿਆਂਗੇ। ਆਹ ਸਿਰੇ ਦੀ ਟੱਕਰ ਹੈ ਦੋਨਾਂ ਮੱਲਾਂ ਦੇ ਦਰਮਿਆਨ। ਇੱਕ ਪਾਸੇ ਗੋਰਾ ਨਿਸ਼ੂ ਰੰਗ, ਨੀਲੇ ਰੰਗ ਦੀ ਕੈਨ, ਬਾਜ ਪਹਿਲਵਾਨ ਜੀ ਰੌਣੀ ਤੇ ਦੂਸਰੇ ਪਾਸੇ ਗੁਰਜੰਟ ਪਹਿਲਵਾਨ ਜੀ ਮਾਵਾ, ਜਿਨ੍ਹਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਿਰੇ ਦੀ ਕੁਸ਼ਤੀ। ਆਹ ਦੇਖੋ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ ਕਿ ਉਹ ਡਾਵਾਂਡੋਲ ਰਹਿੰਦੀਆਂ ਕਬੀਲਦਾਰੀਆਂ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ, ਉਹ ਕਦੇ ਨਾ ਚੱਲਣ ਹੱਡੀਆਂ ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ। ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਇਸੇ ਕੰਮ ਧੰਦੇ ਦੇ। ਖਾ ਕੇ ਜਿਹੜਾ ਥਾਲੀ ਵਿੱਚ ਕਰੇ ਛੇਕ, ਕਿਹੜੇ ਮੂੰਹ ਤੇ ਸਲੱਗ ਬੰਦੇ ਦੇ। ਵੱਡੀ ਮਿਹਨਤ, ਵੱਡੀ ਜ਼ਿੰਮੇਵਾਰੀ, ਸਿਰੇ ਦੀ ਟੱਕਰ। ਇੱਕ ਪਾਸੇ ਸਾਹਮਣੇ ਦੇਖਾਂਗੇ ਗੁਰਜੰਟ ਪਹਿਲਵਾਨ ਜੀ ਮਾਵਾ, ਕਾਲੇ ਰੰਗ ਦੀ ਕੈਨ ਤੇ ਨੀਲੇ ਰੰਗ ਦੀ ਕੈਨ ਦੇ ਵਿੱਚ ਸਾਹਮਣੇ ਦੇਖਾਂਗੇ ਇਸ ਵੇਲੇ ਬਾਜ ਪਹਿਲਵਾਨ ਜੀ ਰੌਣੀ। ਇਧਰ ਕੁਲਦੀਪ ਰਾਮ ਜੀ ਦੇ ਵੱਲੋਂ ਬਹੁਤ ਵੱਡਾ ਮਾਣ ਤੇ ਸਤਿਕਾਰ ਜਿਹੜਾ ਹੋਇਆ ਹੋਇਆ।
ਕਰ ਮਾਇਆ ਕਰ ਇੱਧਰ ਆ ਜਾ, ਤੁਹਾਡਾ ਮਾਨ ਸਤਿਕਾਰ ਹੋਣਾ।
ਬਾਊ ਜੀ ਜਨੇ ਵੀ ਨਾਲ ਹੋ ਜਾਓ। ਇਹ ਜਿਹੜਾ ਮਾਨ ਤੇ ਸਨਮਾਨ ਮਾਤਾ ਸਰਜੀਤ ਕੌਰ, ਬਾਪੂ ਹਰਬੰਸ ਸਿੰਘ ਜੀ, ਸ਼ੀਰਾ ਭਾਜੀ, ਜੋਗਾ ਭਾਜੀ, ਪੱਪੂ ਭਾਜੀ, ਨਾਲ ਮੱਖਣ ਸਿੰਘ ਜੀ ਸੋਤਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇੱਕ ਕੁਸ਼ਤੀ ਚੱਲ ਰਹੀ, ਉਹਨਾਂ ਦੇ ਵੱਲੋਂ ਮੇਰੇ ਤੇ ਵੀ ਵੱਡੇ ਮਾਨ ਸਨਮਾਨ ਕਹਿੰਦੇ ਪੰਜ ਹਜ਼ਾਰ ਦੀ ਵੱਡੀ ਰਾਸ਼ੀ ਨਾਲ ਹੋਈ ਹੈ।
ਉਹ ਅੰਬੇ, ਉਹ ਇਹਨਾਂ ਨੂੰ ਪਰੇ ਕਰ ਤੂੰ, ਤੁਰ ਫਿਰ ਕੇ ਦੇਖ ਲਓ। ਉਹ ਜਿਹੜਾ ਮੋਹਰੇ ਖੜਾ ਫੋਨ ਫੜ ਕੇ,
ਦਿਲੋਂ ਧੰਨਵਾਦ ਕੀਤਾ ਜਾਵੇ ਇਹਨਾਂ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ, ਮੌਕਾ ਦਿੱਤੀ। ਤੇ ਲਓ ਸਿਰੇ ਦੀ ਟੱਕਰ ਦੋਨਾਂ ਮੱਲਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਨਹੀਂ ਹੈ।
ਇਹਨੂੰ ਵੀ ਕਹਿ ਦੇ।
ਐਨ ਦੋਨੇ ਮੱਲ ਵੱਡੇ ਆ ਤੇ ਸਿਰੇ ਸਿਰੇ ਦੇ ਮੱਲਾਂ ਦੇ ਵਿੱਚ ਇਸ ਵੇਲੇ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇੱਕ ਪਾਸੇ ਸੁੱਚਾ ਉੱਚਾ ਪਿੰਡ ਬਿੱਲਾ ਪਹਿਲਵਾਨ ਜੀ ਕਾਹਨਾ ਦੇ ਸੀ ਆ ਕੁਸ਼ਤੀ ਨਾਲ ਦੇਖਦੇ ਕਰ ਰਹੇ, ਆਪਣੇ ਸਮੇਂ ਤੇ ਵੱਡੇ ਵੱਡੇ ਮੱਲ ਰਹੇ ਆ। ਆਹ ਕਾਲੇ ਰੰਗ ਦੀ ਕੈਦ ਦੇ ਵਿੱਚ ਇਸ ਵੇਲੇ ਸਾਹਮਣੇ ਦੇਖਾਂਗੇ ਮੱਲ ਗੁਰਜੰਟ ਪਹਿਲਵਾਨ ਜੀ ਮਾਵਾ ਤੇ ਨੀਲੇ ਰੰਗ ਦੀ ਕੈਦ ਦੇ ਵਿੱਚ ਬਾਜ ਪਹਿਲਵਾਨ ਜੀ ਰੌਣੀ। ਵੱਡੀ ਕੁਸ਼ਤੀ ਜਿਹੜੀ ਚੱਲ ਰਹੀ, ਦੇਖਾਂਗੇ ਕੌਣ ਜਿੱਤਦਾ ਦੋਨਾਂ ਮੱਲਾਂ ਦੇ ਦਰਮਿਆਨ। ਕਿ ਪੰਜ ਪੰਜ ਸ਼ੇਰਾ ਸਮਾਂ ਬੜਾ ਮਾੜਾ ਚੱਲੇ, ਅੱਜ ਵੀ ਚੁਰਾਸੀ ਵਾਲੇ ਜ਼ਖਮ ਨੇ ਬੰਦੇ, ਮਾਸ ਦੀਆਂ ਬੋਟੀਆਂ ਨੂੰ ਇੱਲਾਂ ਖਾ ਗਈਆਂ। ਬੜੀ ਔਖੀ ਉਹ ਲਾਹੌਰ ਵਾਲੀ ਕੰਧ ਟੱਪੀ ਸੀ, ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ। ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ, ਉਹ ਕਿੰਨੀ ਔਖੀ ਰਾਤ ਕੱਟੀ ਸੀ। ਸਰਦਾਰ ਸੋਹਣ ਸਿੰਘ ਜੀ ਗੜੀ ਮਾਨਸਪੁਰ ਵਾਲੇ, ਉਹ ਵੀ ਸਾਡੇ ਦਰਮਿਆਨ ਉਹਦੇ ਨਾਲ ਜਿਹੜੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ, ਵੱਡਾ ਧੰਨਵਾਦ। ਆਹ ਸਿਰੇ ਦੀ ਟੱਕਰ ਹੈ ਦੋਨਾਂ ਭਲਵਾਨਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਹਰ ਦਾ ਸ਼ਾਬਾਸ਼ ਮਲੋ। ਐਨ ਸਿਰੇ ਦੀ ਟੱਕਰ ਹੈ ਦੋਨਾਂ ਭਲਵਾਨਾਂ ਦੇ ਦਰਮਿਆਨ, ਪਰ ਸਾਹਮਣੇ ਦੇਖਾਂਗੇ ਬਾਜ ਪਹਿਲਵਾਨ ਜੀ ਰੌਲੀ ਤੇ ਨਾਲ ਗੁਰਜੰਟ ਮਾਵਾ। ਮਨਜੀਤ ਰੋਲਕਾ ਤੇ ਅਮਨ ਨੂਰਮਹਿਲ, ਸੁਰਿੰਦਰ ਸੁਲਤਾਨਪੁਰ ਤੇ ਸੁੱਖਾ ਕਪੂਰਥਲਾ, ਇਹ ਦੋ ਕੁਸ਼ਤੀਆਂ ਛੋਟੀਆਂ ਨੇ। ਆਜੋ ਮੇਰੇ ਲਾਗੇ, ਨਾਲੇ ਕੁਸ਼ਤੀਆਂ ਆਪਾਂ ਕਰਵਾ ਦੇ। ਚੱਜ ਸਿੰਘ ਜੀ ਕਰਾਏ ਕੁਸ਼ਤੀ, ਸੀਮਾ ਬਾਦ ਸਾਹਿਬ ਆ ਕੁਸ਼ਤੀ ਕਰਾਵੇ।
ਪ੍ਰਬੰਧ ਛੋਟੇ ਪਰਿਵਾਰ ਕੀ ਜੀ, ਅੱਗੇ ਨੂੰ ਜਿਹੜਾ ਆਪਣਾ ਅਖਾੜਾ ਆ, ਇਹਨੂੰ ਥੋੜਾ ਚੌੜਾ ਕਰੋ, ਕਿਉਂਕਿ ਮੈਂ ਪਹਿਲਾਂ ਵੀ ਆਖਿਆ ਸੀ ਉਹਨਾਂ ਦਾ ਅਖਾੜਾ ਛੋਟਾ ਆ। ਹੁਣ ਦੇਖੋ ਲੋਕਾਂ ਦੇ ਖੜੇ ਜਗ੍ਹਾ ਨਹੀਂ, ਕੰਧ ਤਾਂ ਬਹੁਤ ਆ। ਬਹੁਤ ਬਹੁਤ ਧੰਨਵਾਦ ਜਿਹੜੇ ਬਾਹਰੋਂ ਆਏ, ਸਾਡੇ ਪਿਆਰ ਮੇਲੇ ਨੂੰ ਆ ਗਏ ਆ, ਇਹਨਾਂ ਨੇ ਰਲ ਮਿਲ ਕੇ ਇਹ ਅਦਾ ਕੀਤਾ, ਸਾਰਿਆਂ ਦਾ ਧੰਨਵਾਦ।
ਨਹੀਂ, ਆ ਕੇ ਹੁਣ ਆ ਕੇ ਕਹਿੰਦਾ ਸੀ। ਹਾਂ, ਆ ਬਿੱਲੇ ਨੂੰ ਵੀ ਕਹਿ ਦੂਗਾ ਯਾਰ, ਤੁਰ ਫਿਰ ਕੇ ਮਾੜਾ ਜਿਹਾ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਕੁਸ਼ਤੀ ਦਾ ਸਵਾਦ ਆ ਰਿਹਾ।
ਹੈਂ?
ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਗੁਰਜੰਟ ਪਹਿਲਵਾਨ ਜੀ ਮਾਵਾ ਤੇ ਬਾਜ ਰੌਲੀ ਦੋਨੇ ਮੱਲ ਸੱਤ ਹੈ। ਐਨ ਪਹਿਲੀ ਕੁਸ਼ਤੀ ਦੋਨਾਂ ਮੱਲਾਂ ਦੇ ਦਰਮਿਆਨ ਆਪਸ ਦੇ ਵਿੱਚ ਹੋ ਰਹੀ ਹੈ ਕਿ ਅੰਬਰ ਮਿਲਦਾ ਹੈ ਤਾਰਿਆਂ ਨੂੰ, ਧਰਤੀ ਮਿਲਦੀ ਰੁੱਖਾਂ ਸਾਰਿਆਂ ਨੂੰ, ਰੰਗ ਮਿਲ
ਕੌਣ? ਆਹੋ।
ਭਾਜੀ ਦੋ ਹੀ ਪਰਚੀਆਂ ਮੇਰੇ ਕੋਲ ਪੁੱਜੀਆਂ, ਦੋਨੇ ਚਾਚਾ ਸੇਮ ਕੋਲ ਆ ਦੇਖ ਲਓ ਹੱਥ ਦੇ ਵਿੱਚ। ਦਸ ਸਾਹਮਣੇ ਕੁਸ਼ਤੀਆਂ ਦੋਨੇ ਸਿਰਾ, ਇੱਕ ਪਾਸੇ ਗੁਰਜੰਟ ਪਹਿਲਵਾਨ ਜੀ ਮਾਵਾ ਤੇ ਦੂਸਰੇ ਪਾਸੇ ਬਾਜ ਪਹਿਲਵਾਨ ਜੀ ਰੌਣੀ। ਅੱਜ ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਹੈ। ਵੱਡੇ ਪ੍ਰਾਈਜ਼ ਜਿਹੜੇ ਦਿੱਤੇ ਜਾ ਰਹੇ ਇਸ ਕੁਸ਼ਤੀ ਦੇ ਲਈ ਬਹੁਤ ਵੱਡਾ ਧੰਨਵਾਦ ਹੈ। ਇੱਥੇ ਇੱਕ ਸਪ੍ਰਿੰਟਰ ਮੋਟਰਸਾਈਕਲ ਤੇ ਨਾਲ ਕਹਿੰਦੇ ਰਾਸ਼ੀ ਲਾ ਕੇ ਵੱਡੇ ਸਤਿਕਾਰ ਦਿੱਤੇ ਗਏ ਆ। ਆਪ ਜੀ ਨੂੰ ਆਖਾਂਗੇ ਨਾ ਸਾਰੇ ਭਰਾਵਾਂ ਦਾ ਟੋਨੀ ਜਗ੍ਹਾ ਇੱਕ ਜਣਾ ਵਜਾ ਲਓ ਬਾਈ ਜੀ, ਇੱਕ ਇੱਕ ਜਣਾ ਢੋਲ ਵਜਾਓ ਪਿਆਰ ਦੇ ਨਾਲ, ਇੱਕ ਇੱਕ ਜਣਾ ਢੋਲ ਢੋਲ ਵਜਾਈਏ ਆਪਾਂ ਵੀਰ। ਹਲਕੇ ਹਲਕਾ ਜਿਹਾ ਡਗਾ ਵੱਜਦਾ ਰਹੇ। ਕੁਸ਼ਤੀਆਂ ਬਹੁਤ ਵਧੀਆ ਜਿਹੜੀਆਂ ਦੋ ਦੋ ਤਿੰਨ ਤਿੰਨ ਚੱਲ ਰਹੀਆਂ ਨੇ। ਇੱਕ ਨੰਬਰ ਝੰਡੀ ਵਾਲੇ ਮੱਲਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਓ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਸਿਕੰਦਰ ਸ਼ੇਖ ਮਹਾਰਾਸ਼ਟਰ ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਣ। ਅੱਜ ਦੀ ਵੱਡੀ ਝੰਡੀ ਦੀ ਕੁਸ਼ਤੀ ਹੋਣੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਧਿਆਨ ਦਿਓ, ਸਾਢੇ ਕੁ ਸੱਤ ਅੱਠ ਵਜੇ ਜਿਹੜਾ ਲਾਭ ਹੀਰੇ ਦਾ ਖੁੱਲ੍ਹਾ ਅਖਾੜਾ ਹੋਣਾ ਤੇ ਸਾਰੀ ਸੰਗਤ ਨੇ ਆਪਾਂ ਦੇਖ ਕੇ ਜਾਣਾ। ਬਹੁਤ ਬਹੁਤ ਧੰਨਵਾਦ ਜੀ ਇਹਨੂੰ ਆਖਾਂਗੇ ਆ ਸਾਰੇ ਭਰਾਵਾਂ ਦੇ ਵੱਲੋਂ ਬਹੁਤ ਵੱਡੇ ਉਪਰਾਲੇ ਜਿਹੜੇ ਦਿੱਤੇ ਗਏ ਆ ਕਿ ਅੰਬਰ ਮਿਲਦਾ ਹੈ ਤਾਰਿਆਂ ਨੂੰ, ਧਰਤੀ ਮਿਲਦੀ ਰੁੱਖਾਂ ਸਾਰਿਆਂ ਨੂੰ, ਰੰਗ ਮਿਲਦਾ ਹੈ ਘੁਲ ਕੇ ਪਾਣੀ ਨੂੰ, ਜੱਗਿਆਂ ਦੀ ਤਰੇਲ ਮਿਲੇ ਫੁੱਲ ਪੱਤੀਆਂ ਨੂੰ, ਛਾਂ ਮਿਲਦੀ ਹੈ ਰੇਤ ਤੱਤੀਆਂ ਨੂੰ, ਲੋ ਮਿਲਦੀ ਹੈ ਦੀਵੇ ਦੀਆਂ ਬੱਤੀਆਂ ਨੂੰ, ਚਾਨਣ ਮਿਲਦਾ ਹੈ ਰਾਤਾਂ ਨੂੰ ਤੇ ਕਰਮ ਦੀ ਦਾ ਸੂਰਜ ਮਿਲਦਾ ਪ੍ਰਭਾਤਾਂ ਨੂੰ। ਹਰ ਇੱਕ ਚੀਜ਼ ਦਾ ਟਾਈਮ ਵਕਤ ਦੇ ਲਿਹਾਜ਼ ਦੇ ਨਾਲ ਕਹਿੰਦੇ ਆ। ਟੌਪ ਦੀਆਂ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ ਹੋਈ ਹੈ। ਬੱਲਾ ਜੀ ਲੋਹਗੜ੍ਹ ਵਾਲੇ ਪੁੱਜੇ ਆ, ਉਹਨਾਂ ਦੇ ਬਾਪੂ ਜੀ ਨਾਲ ਜਿੰਨੇ ਵੀ ਲੋਹਗੜ੍ਹ ਤੋਂ ਭਰਾ ਪੁੱਜੇ ਸਾਰੇ ਵੀਰਾਂ ਦਾ ਧੰਨਵਾਦ। ਆਹ ਚੋਟੀ ਦਾ ਦੰਗਲ ਚੱਲ ਰਿਹਾ, ਦੇਖਾਂਗੇ ਫਾਈਨਲ ਕੁਸ਼ਤੀ ਦੇ ਵਿੱਚੋਂ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਹੈਲੋ, ਨਵੀਂ ਪਰਚੀ ਕੋਈ ਨਹੀਂ ਕੱਟ ਹੋਣੀ। ਜਿਹੜੀਆਂ ਪਹਿਲੀਆਂ ਪਰਚੀਆਂ ਕੱਟ ਰਹੀਆਂ ਉਹ ਹੀ ਕੁਸ਼ਤੀ ਆਉਣੀਆਂ, ਨਵੀਂ ਪਰਚੀ ਕੋਈ ਨਹੀਂ ਕੱਟ ਹੋਣੀ।
ਸਾਡੇ ਭਰਾਵਾਂ ਦੇ ਵੱਲੋਂ ਬਹੁਤ ਵੱਡੇ ਸਤਿਕਾਰ ਨੇ ਦਵਿੰਦਰ ਮਹਿੰਗਾ ਜੀ ਇਟਲੀ ਦੀ ਧਰਤੀ ਤੋਂ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਹੈ। ਨਾਲ ਜਿੰਨੇ ਵੀ ਇਹਨਾਂ ਦੇ ਭਰਾ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਹੇ ਉਹਨਾਂ ਵੀਰਾਂ ਦਾ ਦਿਲੋਂ ਸਤਿਕਾਰ। ਲਓ ਸਾਹਮਣੇ ਦੇਖਾਂਗੇ ਚੋਟੀ ਦਾ ਦੰਗਲ, ਵੱਡੀਆਂ ਜ਼ਿੰਮੇਵਾਰੀਆਂ, ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਹਿੰਦੇ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਧਤੂਰੇ ਦੀ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਪੱਗ ਕਤੂਰੇ ਦੀ, ਮਾਰੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਤੇ ਕਬੂਤਰ, ਚਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ, ਪੈ ਜਾਵੇ ਕੋਈ ਮੁਸ਼ਕਲ ਹੱਲ ਤਾਂ ਕੱਢਣਾ ਪੈਂਦਾ ਏ, ਹੋ ਜਾਵੇ ਕੋਠੇ ਉੱਤੇ ਘਾਹ ਤਾਂ ਮਿੱਤਰੋ ਵੱਢਣਾ ਪੈਂਦਾ ਏ। ਬਹੁਤ ਵਧੀਆ ਕੁਸ਼ਤੀ ਚੱਲ ਰਹੀ, ਸਾਹਮਣੇ ਦੇਖਾਂਗੇ ਇਧਰਲੇ ਪਾਸੇ, ਇੱਕ ਪਾਸੇ ਬਾਜ ਪਹਿਲਵਾਨ ਜੀ ਰੌਣੀ ਤੇ ਦੂਸਰੇ ਪਾਸੇ ਗੁਰਜੰਟ ਪਹਿਲਵਾਨ ਜੀ ਮਾਵਾ, ਜਿਨ੍ਹਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਐਨ ਮੱਲ ਦੋਨੇ ਵੱਡੇ ਹੈ, ਸਤਿਕਾਰਯੋਗ ਸ਼ਖਸੀਅਤਾਂ ਨੇ, ਸਨੀ ਚੇਤਾ ਜੀ, ਹਰਪ੍ਰੀਤ ਹੈਪੀ ਚੇਤਾ ਜੀ ਔਰ ਉਹਨਾਂ ਦੇ ਨਾਲ ਜਿੰਨੇ ਵੀ ਛੋਟੇ ਛੋਟੇ ਬੱਚੇ ਭਗਤ ਮੰਡਲੀ ਦੇ ਸਾਡੇ ਐਤੀਆਂ ਦੀ ਸਾਰੀ ਟੀਮ, ਸਾਰੇ ਭਰਾਵਾਂ ਦਾ ਧੰਨਵਾਦ। ਵਿਜੇ ਥਾਣੇਦਾਰ ਸਾਹਿਬ ਗੇੜੀ ਲਾ ਗਏ ਨਬੀ ਭਾਈ, ਉਹਨਾਂ ਦਾ ਦਿਲੋਂ ਸਤਿਕਾਰ। ਪਰ ਸਾਹਮਣੇ ਕੁਸ਼ਤੀ ਆ ਐਨ ਸਿਰੇ ਦੀਆਂ ਹੋਈਆਂ, ਪਰ ਆਹ ਦੋ ਨੰਬਰ ਝੰਡੀ ਦੀ ਕੁਸ਼ਤੀ ਹੈ। ਅੱਜ ਦਾ।
ਸੁੱਚੇ ਵੀ ਇਹ ਵੀ ਕਹਿ ਦਿੰਦੇ ਵੀ ਯਾਰ ਗਰਮੀ ਚ ਹੱਥ ਨਹੀਂ ਪੈਂਦਾ, ਅਸੀਂ ਇਸੇ ਕਰਕੇ ਰੇਤਾ ਸਿੱਟਿਆ, ਇਸੇ ਕਰਕੇ ਰੇਤਾ ਸਿੱਟਿਆ ਕਿਉਂਕਿ ਸਾਨੂੰ ਬਾਰਿਸ਼ ਨੇ ਪਹਿਲਾਂ ਹੀ ਪਰੇਸ਼ਾਨ ਕੀਤਾ ਸੀ ਔਰ ਪ੍ਰਬੰਧਕਾਂ ਨੇ ਰੇਤਾ ਪਾ ਕੇ ਜਿਹੜਾ ਗਰਾਊਂਡ ਨੂੰ ਐਨ ਸਜਾਵਟ ਦੇ ਵਿੱਚ ਲਿਆਂਦਾ। ਭਰਾਵਾਂ ਦਾ ਦਿਲੋਂ ਸਤਿਕਾਰ ਹੈ, ਐਨ ਸਿਰੇ ਦੀਆਂ ਜ਼ਿੰਮੇਵਾਰੀਆਂ ਨੇ। ਪਰ ਸਾਹਮਣੇ ਉੱਪਰਲੇ ਪਾਸੇ ਬਾਜ ਐਨ ਬੱਲੇ ਬੱਲੇ ਘਰਾ ਤੇ ਥੱਲੇ ਪਾਸੇ ਗੁਰਜੰਟ ਪਹਿਲਵਾਨ ਜੀ ਮਾਵਾ। ਐਨ ਸਿਰੇ ਦੀ ਕੁਸ਼ਤੀ ਦੋਨਾਂ ਭਲਵਾਨਾਂ ਦੇ ਦਰਮਿਆਨ ਚੱਲ ਰਹੀ ਹੈ। ਕਹਿੰਦੇ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਦੂਰੇ ਦੀ, ਐਨ ਕਹਿੰਦੇ ਨਸ਼ਿਆਂ ਤੋਂ ਦੂਰ ਨੇ, ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ, ਫਿਰ ਜਾ ਕੇ ਵੱਡੇ ਵੱਡੇ ਮੱਲ ਬਣਦੇ ਆ। ਪਰ ਸਾਹਮਣੇ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮਝ ਨਹੀਂ ਆ। ਦੋਨੇ ਮੱਲਾਂ ਦੇ ਵੱਡੇ ਨੇ, ਪਰ ਕੁਸ਼ਤੀ ਕਹਿੰਦੇ ਐਨ ਸਿਰਾ ਚੱਲਦੀ ਹੋਈ ਕਿ ਸੂਰਮੇ ਦਾ ਜਾਂਦਾ ਨਹੀਂ ਤੱਕ ਵਾਲਿਆ, ਬੁਲਟਾਂ ਦੇ ਮਾਰ ਕੇ ਪਟਾਕੇ ਵਾਲਿਆ, ਦੋਗਲੇ ਦਾ ਟੈਗ ਲੱਗੇ ਤੇ ਮੋਢਿਆਂ ਤੇ ਪੈਸਿਆਂ ਦੇ ਹੋਲੇ ਜਿਹੜਾ ਮੇਨ ਗੱਭਰੂ, ਉਹਨੇ ਕਿਤੋਂ ਜਿੱਤਣਾ ਲਾਹੌਰ ਸ਼ਹਿਰ ਨੂੰ, ਰਾਸ਼ੀਆਂ ਤੇ ਜਿਹੜਾ ਕਰੇ ਯਕੀਨ ਗੱਭਰੂ, ਯਾਰੀਆਂ ਦੇ ਪੇਪਰਾਂ 'ਚ ਪਾਸ ਹੁੰਦੇ ਨਹੀਂ, ਸੱਪਾਂ ਵਾਲੀ ਗੇਮ ਦੇ ਸ਼ੌਕੀਨ ਗੱਭਰੂ। ਰੌਕ ਸਾਡਾ ਭਰਾ ਬੋਲਿਆ ਸੇਲ ਜਾਣੇ ਵਾਲਾ ਭਰਾਵਾਂ ਦਾ ਦਿਲੋਂ ਧੰਨਵਾਦ। ਲਓ ਪਰਲੇ ਪਾਸੇ ਬਾਜ ਪਹਿਲਵਾਨ ਜੀ ਰੌਣੀ, ਗੁਰਜੰਟ ਪਹਿਲਵਾਨ ਜੀ ਮਾਵਾ, ਜਿਨ੍ਹਾਂ ਦੇ ਦਰਮਿਆਨ ਐਨ ਟੌਪ ਦੀ ਕੁਸ਼ਤੀ ਚੱਲ ਰਹੀ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਇਹ ਦੋ ਨੰਬਰ ਝੰਡੀ ਦੀ ਕੁਸ਼ਤੀ। ਹਾਂਜੀ ਜੀ।
ਹਲੋ ਹਲੋ, ਉਹ ਪਾਸੇ ਤੋਂ।